ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਲੱਗੇ ਹਾਂ ਲਸਣ ਦਾ ਅਚਾਰ ਬਣਾਉਣ। ਤੇ ਇਹ ਵਾਲਾ ਲਸਣ ਦਾ ਅਚਾਰ ਬਣਾ ਕੇ ਨਾ ਤੁਸੀਂ ਜਿੰਨੇ ਦਿਨ ਮਰਜ਼ੀ ਰੱਖ ਲਓ, ਭਾਵੇਂ ਸਾਲ ਰੱਖ ਲਓ, ਇਹ ਨਹੀਂ ਹੁੰਦਾ ਖਰਾਬ। ਇਹਦੇ ਲਈ ਆਪਾਂ 250 ਗ੍ਰਾਮ ਲਸਣ ਲੈ ਲਿਆ ਤੇ ਇੱਧਰ ਆਪਾਂ ਸੁੱਕੇ ਮਸਾਲੇ ਲੈ ਲਿਆ, ਜਿਹੜੇ ਕਿ ਆਪਾਂ ਪੀਲੀ ਸਰ੍ਹੋਂ ਲਈ 2 ਚਮਚ, ਮੇਥੀ ਲਈ 1 ਚਮਚ, ਸੌਂਫ ਲਈ 1 ਚਮਚ, ਕਾਲੀਆਂ ਮਿਰਚਾਂ ਲਈਆਂ 5-7, ਲਾਲ ਮਿਰਚਾਂ 4 ਲੈ ਲਈਆਂ, ਮਗਰੇਲਾ ਲੈ ਲਿਆ 1 ਚਮਚ। ਤੇ ਸਾਰੇ ਜਿੰਨੇ ਵੀ ਆਪਾਂ ਮਸਾਲੇ ਨਾ, ਸਾਰਿਆਂ ਨੂੰ ਆਪਾਂ ਮਿਕਸੀ 'ਚ ਪਾ ਕੇ ਪੀਹ ਲੈਣਾ, ਯਾਨੀ ਕਿ ਦਰਦਰਾ ਜਿਹਾ ਕਰ ਲੈਣਾ, ਜ਼ਿਆਦਾ ਨਹੀਂ ਪੀਸਣਾ, ਇਸ ਤਰ੍ਹਾਂ ਦਾ ਹੋ ਜਾਊਗਾ। ਉਸ ਤੋਂ ਬਾਅਦ ਲਸਣ ਜਿਹੜਾ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਵਾ। ਸੁਕਾਉਣਾ ਆਪਾਂ ਧੁੱਪ 'ਚ ਨਹੀਂ ਸੁਕਾਉਣਾ, ਇਸ ਤਰ੍ਹਾਂ ਪੱਖੇ ਥੱਲੇ ਤੁਸੀਂ ਇਹਨੂੰ ਥੋੜ੍ਹੀ ਦੇਰ ਰੱਖੋ ਤੇ ਬਿਲਕੁਲ ਸੁੱਕ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾ ਕੇ ਜਿਹੜੇ ਮਿਕਸ ਕਰ ਲੈਣੇ ਆ। ਇਹ ਅਚਾਰ ਦੀ ਖਾਸੀਅਤ ਇਹ ਵਾ ਕਿ ਇਹਦੇ ਨਾਲ ਜਿਸ ਤਰ੍ਹਾਂ ਤੁਸੀਂ ਸਵੇਰੇ ਕੱਚਾ ਲਸਣ ਖਾਂਦੇ ਆ, ਤੁਹਾਡਾ ਖੂਨ ਗਾੜ੍ਹਾ ਵਾ ਜਾਂ ਤੁਹਾਡਾ ਕੋਲੈਸਟਰੋਲ ਵਧਿਆ, ਉਹ ਬਿਲਕੁਲ ਠੀਕ ਹੋ ਜਾਂਦਾ। ਜਦੋਂ ਵੀ ਤੁਸੀਂ ਰੋਟੀ ਖਾਣੀ ਆ, ਦੋ ਤਿੰਨ ਕਲੀਆਂ ਜਿਹੜੀਆਂ ਵਾ ਅਚਾਰ ਦੀਆਂ ਨਾਲ ਖਾ ਲਓ। ਤੇ ਇਹਨੂੰ ਬਣਾਉਣ ਦਾ ਫਾਇਦਾ ਸਭ ਤੋਂ ਵੱਡਾ ਇਹ ਹੈ ਕਿ ਬੱਚੇ ਤੋਂ ਲੈ ਕੇ ਵੱਡੇ ਤੱਕ ਕੋਈ ਵੀ ਇਹਨੂੰ ਖਾ ਸਕਦਾ ਵਾ, ਕਿਉਂਕਿ ਖਾਣ 'ਚ ਵੀ ਸਵਾਦ ਲੱਗਦਾ ਵਾ ਤੇ ਪਰੌਂਠਿਆਂ ਦੇ ਨਾਲ ਤੇ ਖਾਸ ਕਰਕੇ ਸਵਾਦ ਲੱਗਦਾ ਵਾ। ਬਾਕੀ ਠੰਡ ਦੇ ਵਿੱਚ ਲਸਣ ਦਾ ਅਚਾਰ ਖਾਣ ਦਾ ਇੱਕ ਇਹ ਵੀ ਆ ਕਿ ਗੋਡਿਆਂ ਦੀਆਂ ਜਿੰਨੀਆਂ ਵੀ ਪੀੜਾਂ ਵਾ, ਜੋੜਾਂ 'ਚ ਜਿਹੜੀਆਂ ਪੀੜਾਂ ਸਾਡੀਆਂ ਹੁੰਦੀਆਂ ਵਾ, ਜਿਹੜੀਆਂ ਸਾਨੂੰ ਕਹਿ ਦਿੰਦੇ ਗਠੀਆ, ਉਹਦੇ ਵਾਸਤੇ ਵੀ ਬੜਾ ਹੀ ਚੰਗਾ ਅਚਾਰ ਵਾ। ਤੇ ਇਹਦੇ ਵਿੱਚ ਆਪਾਂ ਨਾਲ ਥੋੜ੍ਹਾ ਲੂਣ ਪਾ ਲਿਆ, ਨਾਲ ਥੋੜ੍ਹੀ ਦੇਗੀ ਮਿਰਚ ਪਾ ਲਈ ਆ, ਕਿਉਂਕਿ ਲੂਣ ਆਪਾਂ ਜਿਹੜਾ ਸਵਾਦ ਅਨੁਸਾਰ ਹੀ ਪਾਉਣਾ, ਜਿੰਨਾ ਕੁ ਸਾਨੂੰ ਚਾਹੀਦਾ ਵਾ। 2 ਚਮਚ ਇਹਦੇ ਵਿੱਚ ਵਿਨੇਗਰ ਜ਼ਰੂਰ ਪਾਇਓ, ਇਹਦੇ ਨਾਲ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ, ਭਾਵੇਂ ਤੁਸੀਂ ਇਹਨੂੰ 2 ਸਾਲ ਰੱਖ ਛੱਡੋ। ਮੁੜ ਕੇ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾ ਲੈਣੀ ਆ। ਕਲਿੱਪ ਥੋੜ੍ਹੀ ਗਾਂਹ ਪਿਛਾਂਹ ਹੋਈ ਆ, ਬਸ ਹਲਦੀ ਪਾ ਲੈਣੀ 1 ਚਮਚ। ਉਸ ਤੋਂ ਬਾਅਦ ਇਹਨੂੰ ਆਪਾਂ ਜਦੋਂ ਮਿਕਸ ਪਾਉਣਾ ਵਾ ਆਪਾਂ ਡੱਬੇ ਦੇ ਵਿੱਚ, ਤੇ ਉਦੋਂ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਉਸ ਤੋਂ ਪਹਿਲਾਂ ਮੈਂ ਇਹਦੇ ਵਿੱਚ ਅੱਧੀ ਕੁ ਕੜਛੀ ਤੇਲ ਦੀ ਪਾਈ ਸੀ। ਚਲੋ ਜੀ, ਅਚਾਰ ਬਣ ਕੇ ਹੋ ਗਿਆ ਤਿਆਰ। ਦੱਸਿਓ ਕਮੈਂਟ ਕਰਕੇ ਕਿਸ ਤਰ੍ਹਾਂ ਦਾ ਲੱਗ ਰਿਹਾ। Bye bye.